ਲਓ ਜੀ, ਹੁਣ ਅੱਗੇ ਕੀ ਹੋਣ ਵਾਲਾ ਹੈ, ਚੰਗਾ ਹੋਵੇਗਾ ਜਾਂ ਫਿਰ ਮਾੜਾ ਹੋਵੇਗਾ ਪੰਜਾਬੀਆਂ ਨਾਲ, ਭਾਰਤੀਆਂ ਨਾਲ? ਕਿਉਂਕਿ G7 programme ਚੱਲ ਰਿਹਾ ਹੈ ਇਟਲੀ ਦੇ ਵਿੱਚ, ਜਿਵੇਂ ਆਪਣੇ ਇੰਡੀਆ ਦੇ ਵਿੱਚ ਹੋ ਕੇ ਗਿਆ ਸੀ ਜੀ ਪ੍ਰੋਗਰਾਮ, ਤਾਂ ਸੇਮ G7 programme ਚੱਲ ਰਿਹਾ ਹੈ ਇਟਲੀ ਦੇ ਵਿੱਚ। ਉਸ ਇਟਲੀ ਦੇ ਵਿੱਚ ਹਰੇਕ ਕੰਟਰੀ ਦੇ PM ਨੂੰ ਇਨਵਾਈਟ ਕੀਤਾ ਜਾਂਦਾ ਤੇ ਉਹਨਾਂ ਦੇ ਵਿੱਚ ਬਹੁਤ ਵੱਡੀਆਂ ਡੀਲਿੰਗ ਕੀਤੀਆਂ ਜਾਂਦੀਆਂ, ਬਹੁਤ ਵੱਡੇ ਸਮਝੌਤੇ ਕੀਤੇ ਜਾਂਦੇ ਆ। ਤੇ ਕੱਲ ਰਾਤ ਟਰੂਡੋ ਸਰਕਾਰ ਦੇ PM, ਮਤਲਬ ਕਿ ਟਰੂਡੋ ਨੂੰ ਉੱਥੇ ਬੁਲਾਇਆ ਗਿਆ ਸੀ G7 programme ਦੇ ਵਿੱਚ। ਤੇ ਨਰਿੰਦਰ ਮੋਦੀ ਦੀ ਤੁਸੀਂ ਵੀਡੀਓ ਆਮ ਹੀ YouTube ਤੇ, Instagram ਤੇ ਜਾਂ ਫਿਰ ਟੈਲੀਵਿਜ਼ਨ ਤੇ ਦੇਖੀ ਹੋਊ, ਕਿਉਂਕਿ ਉਹ ਵੀ 22 ਘੰਟੇ ਪਹਿਲਾਂ ਹੀ ਇਟਲੀ ਦੇ ਵਿੱਚ ਪਹੁੰਚੇ ਆ। ਪਰ ਜਦੋਂ ਉਸ ਕਾਨਫਰੰਸ ਦੇ ਵਿੱਚ ਉੱਥੋਂ ਦੇ ਨਿਊਜ਼ ਚੈਨਲਾਂ ਦੁਆਰਾ, ਕੈਨੇਡਾ ਦੇ ਨਿਊਜ਼ ਚੈਨਲਾਂ ਦੁਆਰਾ, ਇੰਡੀਆ ਦੇ ਨਿਊਜ਼ ਚੈਨਲਾਂ ਦੁਆਰਾ ਟਰੂਡੋ ਸਰਕਾਰ ਨੂੰ ਵੱਡੇ ਸਵਾਲ ਤੇ ਟਿੱਪਣੀਆਂ ਚੱਕੀਆਂ ਗਈਆਂ ਹੈ ਕਿ ਤੁਸੀਂ ਇੰਡੀਆ ਗੌਰਮੈਂਟ ਨੂੰ ਕਿਵੇਂ ਸਮਝਦੇ ਹੋ ਤੇ ਆਫਟਰ ਸਿੱਖਨਿਜ਼ਮ, ਜੋ ਸਿੱਖਾਂ ਦੇ ਨਾਲ ਪਿੱਛੇ ਪਾਸਟ ਦੇ ਵਿੱਚ ਹੋਇਆ ਸੀ, ਤੇ ਆਉਣ ਵਾਲੇ ਫਿਊਚਰ ਦੇ ਵਿੱਚ ਤੁਸੀਂ ਇੰਡੀਅਨ ਗੌਰਮੈਂਟ ਦੇ ਨਾਲ ਕਿਵੇਂ ਸਮਝੌਤੇ ਕਰੋਗੇ? ਤੁਸੀਂ ਇਸ ਦੀ ਵੀਡੀਓ ਉਹਨਾਂ ਦੇ ਟੀਵੀ ਚੈਨਲਾਂ ਤੇ, YouTube ਤੇ ਆਮ ਹੀ G7 programme ਦੀਆਂ ਪਈਆਂ, ਤੁਸੀਂ ਦੇਖ ਵੀ ਸਕਦੇ ਹੋ। ਪਰ ਟਰੂਡੋ ਸਰਕਾਰ ਨੇ ਕਿਹਾ ਕਿ ਅਸੀਂ ਇੰਪੋਰਟੈਂਟ ਜੋ ਇਸ਼ੂ ਚੱਲ ਰਹੇ ਆ ਸਾਡੀ ਦੋਨਾਂ ਕੰਟਰੀਆਂ ਦੇ ਵਿੱਚ, ਉਹਨਾਂ ਨੂੰ ਅਸੀਂ ਖਤਮ ਕਰਾਂਗੇ ਔਰ ਇੰਪੋਰਟੈਂਟ ਇਸ਼ੂ ਦੇ ਉੱਤੇ ਜੋ ਚੱਲ ਰਹੇ ਆ ਮੁੱਦੇ, ਉਹਨਾਂ ਦੀ ਪ੍ਰੋਬਲਮ ਨੂੰ ਸੋਲਵ ਆਊਟ ਕਰਕੇ ਅਸੀਂ ਆਪ ਦਾ ਸਮਝੌਤਾ ਬਹੁਤ ਵਧੀਆ ਬਰਕਰਾਰ ਰੱਖਾਂਗੇ ਇਨ ਦਾ ਫਿਊਚਰ, ਆਉਣ ਵਾਲੇ ਸਮੇਂ ਦੇ ਵਿੱਚ। ਮਤਲਬ ਕਿ ਇਸ ਤੋਂ ਇੱਕ ਹਿੰਟ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਬਹੁਤ ਸਾਰੇ ਪੰਜਾਬੀਆਂ ਨੂੰ ਵੀਜ਼ਾ ਦੇ ਸਕਦਾ ਹੈ, ਚਾਹੇ ਉਹ ਵਰਕ ਪਰਮਿਟ ਹੋਵੇ, ਸਟੱਡੀ ਪਰਮਿਟ ਹੋਵੇ, ਟੂਰਿਸਟ ਵੀਜ਼ਾ ਹੋਵੇ ਜਾਂ ਫਿਰ ਇੱਕ ਵਿਜ਼ਟਰ ਵੀਜ਼ਾ। ਸੋ ਇੱਕ ਬਹੁਤ ਵੱਡੀ ਨਿਊਜ਼ ਹੈ ਇਹਨਾਂ ਸਾਰੇ ਪੰਜਾਬੀਆਂ ਲਈ, ਕਿਉਂਕਿ ਟਰੂਡੋ ਨੇ ਹੱਥ ਵਧਾਇਆ ਹੈ ਮੋਦੀ ਵੱਲ ਇੰਪੋਰਟੈਂਟ ਇਸ਼ੂਜ਼ ਨੂੰ ਜੋ ਕੈਨੇਡਾ ਦੇ ਵਿੱਚ ਚੱਲ ਰਹੇ ਆ ਜਾਂ ਦੋਨਾਂ ਕੰਟਰੀਆਂ ਦੇ ਵਿੱਚ ਚੱਲ ਰਹੇ ਆ, ਉਹਨਾਂ ਨੂੰ ਖਤਮ ਕਰਨ ਦਾ। ਸੋ ਵੀਰੇ, ਤਿਆਰੀ ਖਿੱਚ ਲਓ, ਆਪਣੀ ਰਿਕੁਆਇਰਮੈਂਟ ਹੈ, ਚਾਹੇ ਕਿਸੇ ਵੀ ਟਾਈਪ ਦਾ ਵੀਜ਼ਾ ਹੈ ਤੁਹਾਡਾ, ਉਹਦੀ ਕੰਪਲੀਟ ਕਰ ਲਓ, ਕਿਉਂਕਿ G7 programme ਤੋਂ ਬਾਅਦ ਵਿਦਨ 1 ਵੀਕ ਬਹੁਤ ਵੱਡੀਆਂ ਅਨਾਉਂਸਮੈਂਟ ਆਉਣਗੀਆਂ ਕੈਨੇਡਾ ਸਰਕਾਰ ਵੱਲੋਂ। ਅਸੀਂ ਪ੍ਰੇ ਕਰਦੇ ਹਾਂ ਵਾਹਿਗੁਰੂ ਅੱਗੇ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਾਰਿਆਂ ਦੇ ਸੁਪਨੇ ਪੂਰੇ ਹੋਣ ਤੇ ਉਹਨਾਂ ਦੇ ਵੀ ਕੈਨੇਡਾ ਦੇ ਵੀਜ਼ੇ ਲੱਗਣ।